ਨਵੰਬਰ ਦੋ ਹਜ਼ਾਰ ਪੱਚੀ ਦੇ ਲਾਸਟ 'ਚ ਇੱਕ ਰਿਪੋਰਟ ਆਈ ਆ U N E S C A P the. Report ਦੇ ਅਨੁਸਾਰ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਫਸਲਾਂ, ਖਾਸ ਕਰਕੇ ਕਣਕ ਦੀ ਫਸਲ ਦੀ ਗੱਲ ਕਰੀਏ ਤਾਂ ਉਹਦੇ ਵਾਸਤੇ ਜਿਹੜਾ ਮੌਸਮ ਆ, ਉਹਦੇ ਝਾੜ ਵਾਸਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਡੇਂਜਰ ਅਲਾਰਮ ਵਾਲੀ ਗੱਲਬਾਤ ਹੈਗੀ। ਉਹਦੇ ਬਾਰੇ ਕੀ ਰਿਪੋਰਟ ਆ, ਕੀ U N S C A P ਕਿਹੜੇ ਏਜੰਡੇ 'ਤੇ ਕੰਮ ਕਰਦਾ, ਉਹਦੇ ਬਾਰੇ ਗੱਲ ਕਰਦੇ ਹਾਂ ਕਿ ਕੀ ਰਿਪੋਰਟ ਆਈ ਹੈ ਅਤੇ ਕੀ ਆਪਾਂ ਕਰ ਸਕਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ 'ਤੇ। ਜਿਵੇਂ ਕਿ ਆਪਾਂ ਗੱਲ ਕੀਤੀ ਆ U N E S C A P the report ਆ ਜਿਹੜੀ, ਪਹਿਲਾਂ ਤਾਂ ਇਸ ਨੂੰ ਸਮਝ ਲਈਏ ਹੈ ਕੀ ਆ ਇਹ। ਜੇ ਤਾਂ ਆਪਾਂ ਉੱਦਾਂ ਹੀ ਗੱਲ ਕਰੀਏ ਕਿ ਇਹਦਾ ਏਜੰਡਾ ਕੀ ਆ, ਤਾਂ ਇਹ ਦੋ ਹਜ਼ਾਰ ਤੀਹ ਦਾ ਜਿਹੜਾ ਏਜੰਡਾ ਹੈਗਾ, ਉਹਦੇ ਲਗਭਗ ਤੁਸੀਂ ਸਾਰੇ ਜਾਣਦੇ ਹੋਣੇ। ਉਹਦੇ 'ਤੇ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸੰਸਥਾ ਹੈਗੀ ਉਹ ਕੰਮ ਕਰ ਰਹੀ ਆ। ਇਹ ਖਾਸ ਕਰਕੇ ਆਪਾਂ ਕਹਿ ਲਈਏ ਆਪਣੇ ਜਲਵਾਯੂ 'ਤੇ ਜਾਂ ਹੋਰ ਇੰਟਰਨੈਸ਼ਨਲ ਤੌਰ 'ਤੇ ਧਿਆਨ ਰੱਖਣ ਵਾਲੀ ਇੱਕ ਸੰਸਥਾ ਕਹਿ ਸਕਦੇ ਹਾਂ, ਅਤੇ ਨਾਲ ਦੀ ਨਾਲ ਇਹਦਾ ਏਜੰਡਾ ਦੋ ਹਜ਼ਾਰ ਤੀਹ ਲਾਗੂ ਕਰਾਉਣ ਵਾਲਾ ਵੀ ਹੈਗਾ। ਪਰ ਆਪਾਂ ਗੱਲ ਉਸ ਰਿਪੋਰਟ ਦੀ ਕਰਦੇ ਹਾਂ ਜਿਹੜੀ ਕਿ ਮੌਸਮ ਬਾਰੇ ਆ। ਜਿਵੇਂ ਕਿ ਮਾਰਚ ਦੇ ਵਿੱਚ ਮੌਸਮ ਆ ਜਿਹੜਾ ਉਹ ਵਧਣ ਦੇ ਚਾਂਸਸ ਨੇ। ਕਹਿਣ ਦਾ ਭਾਵ ਆਮ ਹਾਲਾਤਾਂ ਤੋਂ ਟੈਂਪਰੇਚਰ ਕੁਛ ਸੈਲਸੀਅਸ ਜ਼ਿਆਦਾ ਹੋ ਸਕਦਾ। ਜ਼ਿਆਦਾ ਹੋਣ ਦੇ ਨਾਲ ਨੁਕਸਾਨ ਕੀ ਹੋਣਾ ਅਤੇ ਆਪਾਂ ਕੀ ਕਰ ਸਕਦੇ ਹਾਂ। ਅੱਗੇ ਵਧੀਏ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਗੱਲ ਕਰੀਏ ਕਿਸਾਨ ਭਰਾਵੋ, ਇਹ ਵੀਡੀਓ ਡਰਾਉਣ ਵਾਸਤੇ ਨਹੀਂ ਹੈਗੀ, ਇਹ ਸਿਰਫ ਤੇ ਸਿਰਫ ਸਾਵਧਾਨ ਕਰਨ ਵਾਸਤੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਨੁਮਾਨ ਲਾਏ ਜਾ ਸਕਦੇ ਨੇ ਕਿ ਮੌਸਮ ਗਰਮ ਰਹਿਣਾ ਜਾਂ ਠੰਡਾ ਰਹਿਣਾ। ਮੌਸਮ ਠੀਕ ਠਾਕ ਰਹਿੰਦਾ ਗਾ, ਅਨੁਕੂਲ ਰਹਿੰਦਾ, ਤਾਂ ਕਣਕਾਂ ਦਾ ਝਾੜ ਆ ਜਿਹੜਾ ਉਹ ਰਿਕਾਰਡ ਤੋੜ ਹੁੰਦਾ। ਅਤੇ ਜੇਕਰ ਕਿਤੇ ਮਾਰਚ ਦੇ ਵਿੱਚ, ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਨੋਟ ਕੀਤੀ ਹੋਣੀ ਗੱਲ ਕਿ ਜਿਹੜਾ ਮਾਰਚ ਦਾ ਟੈਂਪਰੇਚਰ ਸੀਗਾ ਉਹ ਕਾਫੀ ਵੱਧ ਗਿਆ ਸੀ, ਕਿ ਲੂ ਟਾਈਪ ਦੀ ਗੱਲਬਾਤ ਹੋ ਗਈ ਸੀ, ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਹੀਟ ਵੇਵ ਵਾਲੀ। ਉਸ ਟਾਈਮ 'ਤੇ ਜੇਕਰ ਅਜਿਹਾ ਮੌਸਮ ਬਣਦਾ ਤਾਂ ਕਣਕ ਦੇ ਦਾਣੇ ਆ ਜਿਹੜੇ ਉਹ ਪਿਚਕ ਜਾਂਦੇ ਆ, ਸ਼ਰਿੰਕ ਹੋ ਜਾਂਦੇ ਆ ਕਹਿ ਲਈਏ, ਜਾਂ ਕਹਿ ਸਕਦੇ ਹਾਂ ਕਿ ਚੰਗਾ ਦਾਣਾ ਆਪਣਾ ਜਿਹੜਾ ਪ੍ਰਤੀ ਹਜ਼ਾਰ ਦਾਣੇ ਦਾ weight ਆ ਓਨਾ ਨਹੀਂ ਲੈ ਪਾਉਂਦਾ, ਉੱਥੇ ਕਿ ਤੁਹਾਨੂੰ ਝਾੜ ਦੇ ਉੱਤੇ ਨੁਕਸਾਨ ਦੇਖਣ ਨੂੰ ਮਿਲਦਾ। ਤਾਂ ਉਹ ਰਿਪੋਰਟ ਆ ਗਈ, ਉਸ ਦੇ ਮੁਤਾਬਕ ਜੇਕਰ ਆਪਾਂ ਹੁਣ ਇਸ ਟਾਈਮ 'ਤੇ ਕੰਮ ਕਰਨਾ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਹੋਰ ਵੀ ਸਮਝ ਲੈਣੀ ਹੈ। ਆਉਣ ਵਾਲੇ, ਜਿਵੇਂ ਕਿ ਆਪਾਂ ਅਕਸਰ ਹੀ ਕਹਿੰਦੇ ਹੁੰਦੇ ਹਾਂ ਕਿ ਮੌਸਮ ਦੇਖੋ ਅਨੁਮਾਨ ਲਾਏ ਜਾ ਸਕਦੇ ਆ, ਜ਼ਰੂਰੀ ਨਹੀਂ ਕਿ ਟੈਂਪਰੇਚਰ ਹਾਈ ਜਾਵੇ, ਪਰ ਜੇਕਰ ਉਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਹਾਈ ਜਾਂਦਾ ਤਾਂ ਉਸ ਟਾਈਮ 'ਤੇ ਆਪਣੇ ਕੋਲੇ ਕਰਨ ਨੂੰ ਕੁਛ ਵੀ ਨਹੀਂ ਹੁੰਦਾ, ਸਿਰਫ ਪਾਣੀ ਲਾ ਸਕਦੇ ਹਾਂ, ਜਿਹਦੇ ਨਾਲ ਕਿ ਭਾਰੀ ਵਾਹਣਾਂ ਦੇ ਵਿੱਚ ਇੱਕ ਦੋ ਆਪਾਂ ਕਹਿ ਸਕਦੇ ਕਿ ਟੈਂਪਰੇਚਰ ਥੱਲੇ ਜ਼ਰੂਰ ਰਹਿ ਜਾਂਦਾ, ਪਰ ਬਾਹਲਾ ਵੱਡਾ ਉਹਦੇ ਨਾਲ ਆਪਾਂ ਨੂੰ ਫਾਇਦਾ ਨਹੀਂ ਦੇਖਣ ਨੂੰ ਮਿਲਦਾ, ਕਿਉਂਕਿ ਉਸ ਟਾਈਮ 'ਤੇ ਜਿਹੜੀ ਹੀਟ ਵੇਵ ਆ, ਜਿਹੜੀ ਉਸ ਟਾਈਮ 'ਤੇ ਗਰਮੀ, ਵੈਸੇ ਤਾਂ ਟੈਂਪਰੇਚਰ ਇਸ ਤੋਂ ਅੱਪ ਹੋਣੀ ਹੋਣਾ ਜਿਹੜਾ ਹੁਣ ਚੱਲ ਰਿਹਾ, ਇਹ ਤਾਂ ਰਹਿਣ ਵਾਲਾ ਨਹੀਂ, ਪਰ ਇੱਕ ਜ਼ਿਆਦਾ ਟੈਂਪਰੇਚਰ ਜਿਵੇਂ ਕਿ ਚਾਲੀ ਇਕਤਾਲੀ ਦੇ ਲਾਗੇ ਬੰਨੇ ਚੱਲ ਜਾਂਦਾ ਗਾ ਉਸ ਟਾਈਮ 'ਤੇ।
ਜੇਕਰ ਤੁਸੀਂ ਦੋ ਹਜ਼ਾਰ ਬਾਈ ਦੀ ਝਾਤ ਮਾਰੋਗੇ ਤਾਂ ਜੇਕਰ ਆਪਾਂ ਸੈਂਟਰ ਲੁਧਿਆਣਾ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰ ਲਈਏ, ਹੋਰ ਏਰੀਆ ਦੇ ਵਿੱਚ ਵੀ ਜੇ ਆਪਾਂ ਡਾਟਾ ਦੇਖੀਏ ਤਾਂ ਉੱਥੇ ਕਿਤੇ ਨਾ ਕਿਤੇ ਉੱਪਰ ਥੱਲੇ ਤੁਹਾਨੂੰ ਮਿਲੂਗਾ। ਉੱਥੇ ਕਿਤੇ ਇਕਤਾਲੀ ਤੱਕ ਟੈਂਪਰੇਚਰ ਸੀ ਜਿਹੜਾ ਉਹ ਟੱਚ ਕਰ ਗਿਆ ਸੀ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਸ ਟਾਈਮ 'ਤੇ ਥੋੜ੍ਹਾ ਜਿਹਾ ਜ਼ਿਆਦਾ ਟੈਂਪਰੇਚਰ ਕਹਿ ਸਕਦੇ ਹਾਂ। ਪਰ ਇੱਕ ਗੱਲ ਹੋਰ ਵੀ ਨਾਲ ਧਿਆਨ 'ਚ ਰੱਖਿਓ ਕਿ ਕਦੇ ਕਦੇ ਇਹ ਟੈਂਪਰੇਚਰ ਮਾਰਚ ਦੇ ਵਿੱਚ ਚਲਿਆ ਜਾਂਦਾ, ਪਰ ਜੇਕਰ ਜ਼ਿਆਦਾ ਦਿਨ ਇਹ ਆਪਾਂ ਕਹਿ ਲਈਏ ਸਟੇਅ ਕਰ ਜੇ, ਕਹਿਣ ਦਾ ਭਾਵ ਜੇਕਰ ਇਹ ਟੈਂਪਰੇਚਰ ਪੰਦਰਾਂ ਦਿਨਾਂ ਦੇ ਵਿੱਚ ਲਗਾਤਾਰ ਸਟੇਅ ਕਰਦਾ ਮਾਰਚ ਦੇ ਵਿੱਚ, ਤਾਂ ਉਸ ਟਾਈਮ 'ਤੇ ਆਪਾਂ ਨੂੰ ਕਣਕ ਦੇ ਝਾੜ 'ਤੇ ਨੁਕਸਾਨ ਦੇਖਣ ਨੂੰ ਮਿਲ ਸਕਦਾ। ਇਸ ਚੀਜ਼ ਨੂੰ ਧਿਆਨ 'ਚ ਰੱਖਿਓ। ਹੁਣ ਆਉਂਦੇ ਹਾਂ ਉਸ ਗੱਲ 'ਤੇ ਕਿ ਕਰ ਕੀ ਸਕਦੇ ਹਾਂ ਆਪਾਂ। ਪਿਛਲੇ ਦਿਨਾਂ ਤੋਂ ਜ਼ੀਰੋ ਬਵੰਜਾ ਚੌਂਤੀ, ਤੇਰਾਂ ਜ਼ੀਰੋ ਪੰਤਾਲੀ ਜਾਂ ਆਪਾਂ ਕਹਿੰਦੇ ਬੋਰੋਨ ਅਜਿਹੇ ਪ੍ਰੋਡਕਟ ਜਿਹਦੇ ਵਿੱਚ ਪੋਟਾਸ ਅਤੇ ਬੋਰੋਨ ਦੀ ਆਪਾਂ ਕਹਿ ਸਕਦੇ ਹਾਂ ਕਿ ਮੌਜੂਦਗੀ ਹੋਵੇ, ਅਜਿਹੇ ਪ੍ਰੋਡਕਟ ਜਿਹਦੇ ਵਿੱਚ ਪੋਟਾਸ ਅਤੇ ਬੋਰੋਨ ਦੀ ਮੌਜੂਦਗੀ ਹੋਵੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ। ਕਿਉਂ ਕਰ ਰਹੇ ਸੀ? ਕਿਉਂਕਿ ਜੇਕਰ ਮੌਸਮ ਹਾਈ ਹੁੰਦਾ ਤਾਂ ਜਿਹੜੀ ਪੋਟਾਸ ਆ, ਭਾਵੇਂ ਕਿ ਪੋਟਾਸ ਦਾ ਕੰਮ ਇਹਨਾਂ ਦਿਨਾਂ ਦੇ ਵਿੱਚ ਇੱਕ ਟਰਾਂਸਪੋਰਟਰ ਦਾ ਕੰਮ ਕਰਦੀ ਹੈ, ਇੱਕ ਤੋਂ ਦੂਜੀ ਜਗ੍ਹਾ ਖੁਰਾਕ ਲਿਜਾਣ ਦਾ ਕੰਮ ਕਰਦੀ ਹੈ, ਥੱਲੋਂ ਖੁਰਾਕ ਚੱਕ ਚੱਕ ਕੇ ਦਾਣਿਆਂ ਦੇ ਵਿੱਚ ਦੇਣੀ ਹੁੰਦੀ ਹੈ। ਇਹ ਮਿਲਦੀ ਕਿੱਥੋਂ ਆ? ਪੋਟਾਸ ਤੋਂ। ਅਤੇ ਦੂਸਰਾ ਨੰਬਰ ਜ਼ੀਰੋ ਬਵੰਜਾ ਚੌਂਤੀ ਕਰਦੇ, ਉਹਦੇ ਵਿੱਚ ਵਿੱਚ ਨਾਈਟ੍ਰੋਜਨ ਸਾਈਲੈਂਟ ਆ, ਫਾਸਫੋਰਸ ਆ ਅਤੇ ਪੋਟਾਸ ਆ। ਅਤੇ ਜੇਕਰ ਦੂਜੀ ਗੱਲ ਕਰੀਏ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੇ, ਉਹਦੇ ਵਿੱਚ ਯੂਰੀਆ, ਫਾਸਫੋਰਸ ਸਾਈਲੈਂਟ ਆ ਅਤੇ ਪੋਟਾਸ ਆ। ਤਾਂ ਹੁਣ ਦੋਨੇ ਆਪਾਂ ਕਹਿ ਸਕਦੇ ਹਾਂ ਕਿ ਟੌਪ ਦੇ ਜਿਹੜੇ ਆਪਾਂ ਕਹਿ ਸਕਦੇ ਐਨ ਪੀ ਕੇ ਨੇ, ਦੋਨੇ ਟੌਪ ਦੇ ਐਨ ਪੀ ਕੇ ਨੇ, ਤੁਸੀਂ ਕੋਈ ਵੀ ਵਰਤ ਸਕਦੇ ਹੋ। ਪਰ ਜੇਕਰ ਆਹ ਦੋ ਚਾਰ ਦਿਨਾਂ ਨੂੰ ਛੱਡ ਕੇ ਅਗਲੇ ਦਿਨਾਂ ਦੇ ਵਿੱਚ ਜਦੋਂ ਨਸਾਰਾ ਹੋਣ ਤੋਂ ਜਸਟ ਪਹਿਲਾਂ, ਜਦੋਂ ਆਪਣੀ ਗੋਹ ਭਰ ਰਹੀ ਆ, ਉਸ ਟਾਈਮ 'ਤੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਨੂੰ ਤਰਜੀਹ ਦੇ ਸਕਦੇ ਹੋ। ਨਸਾਰੇ ਤੋਂ ਬਾਅਦ ਭਾਵੇਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਲਿਓ ਜੇਕਰ ਦੁਬਾਰਾ ਕਰਨਾ ਚਾਹੁੰਦੇ ਹੋ। ਅਗਲੇ ਦਿਨਾਂ ਦੇ ਵਿੱਚ ਮੌਸਮ ਦੀਆਂ ਹੋਰ ਰਿਪੋਰਟਾਂ ਆ ਜਾਣਗੀਆਂ ਮਾਰਚ ਦੇ ਦੀਆਂ, ਤਾਂ ਉੱਥੇ ਕਿਤੇ ਨਾ ਕਿਤੇ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕਦਾ ਕਿ ਆਪਾਂ ਛਿੜਕਾਅ ਕਰੀਏ ਜਾਂ ਰੁਕੀਏ। ਵੈਸੇ ਇਹ ਬਾਹਲੇ ਜ਼ਿਆਦਾ ਮਹਿੰਗੇ ਵੀ ਨਹੀਂ ਪੈਂਦੇ, ਥੋੜ੍ਹੀ ਜਿਹੀ ਆਪਣੀ ਮਿਹਨਤ ਜ਼ਰੂਰ ਲੱਗ ਜਾਂਦੀ ਹੈ। ਪਰ ਜ਼ੀਰੋ ਬਵੰਜਾ ਚੌਂਤੀ ਹੀ ਕਿਉਂ? ਇੱਥੇ ਇੱਕ ਗੱਲ ਹੋਰ ਕਿਸਾਨ ਭਰਾਓ ਧਿਆਨ 'ਚ ਰੱਖਿਓ, ਤੁਹਾਡੇ ਗਲ ਇੱਕ ਮਰਿਆ ਸੱਪ ਪਿਆ ਹੋਊਗਾ ਬਹੁਤ ਸਾਰੇ ਕਿਸਾਨ ਭਰਾਵਾਂ ਦੇ। ਮਰਿਆ ਸੱਪ ਕਹਿਣ ਦਾ ਭਾਵ ਨੈਨੋ ਯੂਰੀਆ। ਤੁਹਾਨੂੰ ਕਿਸੇ ਡੀ ਏ ਪੀ ਨਾਲ, ਕਿਸੇ ਯੂਰੀਆ ਨਾਲ ਨੈਨੋ ਲਾ ਕੇ, ਕਿਸੇ ਹੋਰ ਪ੍ਰੋਡਕਟ ਨਾਲ, ਕਹਿਣ ਦਾ ਭਾਵ ਉਸ ਟਾਈਮ 'ਤੇ ਆਪਾਂ ਨੂੰ ਵੀ ਪਤਾ ਕਿ ਮਾਰਕੀਟ ਦੇ ਵਿੱਚ ਕਾਫੀ ਸਾਰੀ ਗੱਲ ਆਈ ਜਾਂਦੀ ਆ, ਉਹ ਗਲ ਪਿਆ ਹੋਇਆ ਮਰਿਆ ਸੱਪ ਹੁਣ ਤੁਸੀਂ ਉਹਨੂੰ ਵਰਤੋਂ ਦੇ ਵਿੱਚ ਲਿਆ ਸਕਦੇ ਹੋ। ਇਹ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਸਭ ਤੋਂ ਵਧੀਆ ਫਿੱਟ ਬੈਠਦਾ। ਘੱਟ ਤੋਂ ਘੱਟ ਤਿੰਨ ਕਿੱਲਿਆਂ 'ਚ, ਵੱਧ ਤੋਂ ਵੱਧ ਚਾਰ ਕਿੱਲਿਆਂ 'ਚ ਡੋਜ਼ ਵਰਤ ਲਓਗੇ ਤਾਂ ਸਭ ਤੋਂ ਬੈਸਟ ਆ। ਇੱਕ ਤਾਂ ਇਹਨੇ ਸਲੋ ਸਲੋ ਕੰਮ ਕਰਨਾ, ਦੂਸਰਾ ਨੰਬਰ ਤੁਹਾਡੀ ਜਿਹੜੀ ਯੂਰੀਆ ਦੀ ਘਾਟ ਆ, ਜਿਹੜੀ ਸਾਇਲੈਂਟ ਯੂਰੀਆ ਅਗਲੇ ਦਿਨਾਂ ਦੇ ਵਿੱਚ ਚਾਹੀਦੀ ਹੁੰਦੀ ਆ, ਉਹ ਵੀ ਪੌਦੇ ਨੂੰ ਮਿਲ ਜਾਣੀ ਆ। ਤਾਂ ਲਾਜ਼ਮੀ ਆ ਕਿ ਤੁਹਾਡਾ ਝਾੜ ਆ ਉਹ ਘਟਣ ਤੋਂ ਬਚ ਸਕਦਾ। ਇਹਨਾਂ ਦਿਨਾਂ ਦੇ ਵਿੱਚ ਐਨ ਪੀ ਕੇ ਦੇ ਕੀਤੇ ਗਏ ਕੋਈ ਵੀ ਛਿੜਕਾਅ ਜਾਂ ਬੋਰਨ ਦੇ ਤੁਹਾਡਾ ਝਾੜ ਆ ਜਿਹੜਾ ਉਹ ਘਟਣ ਤੋਂ ਬਚਾ ਸਕਦੇ ਆ। ਤੁਹਾਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਲਾਲਚੀ ਬੰਦਾ ਇਹ ਕਹਿ ਕੇ ਵੇਚਦਾ ਕਿ ਤੁਹਾਡਾ ਝਾੜ ਇਸ ਚੀਜ਼ ਦੇ ਨਾਲ ਵੱਧ ਜਾਣਾ, ਤੁਹਾਡੇ ਦਾਣੇ ਨੇ ਜਿਹੜੇ ਉਹ ਮੋਟੇ ਡਾਢੇ ਹੋ ਜਾਣੇ ਨੇ, ਬੱਲੀਆਂ ਦੇ ਵਿੱਚ ਗਿਣਤੀ ਵਧਾ ਦੂਗਾ ਦਾਣਿਆਂ ਦੀ, ਤੁਹਾਡੀਆਂ ਬੱਲੀਆਂ ਦੇ ਵਿੱਚ ਦਾਣਿਆਂ ਦੀ ਗਿਣਤੀ ਵਧਾ ਦੂ ਜਾਂ ਬੱਲੀ ਲੰਬੀ ਕਰ ਦੂ, ਇਹ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਸਿਰੇ ਤੋਂ ਝੂਠ ਨੇ, ਪਰ ਦਾਣਿਆਂ ਦੀ ਗਿਣਤੀ ਵਧਾ ਨਹੀਂ ਸਕਦਾ। ਦਾਣਿਆਂ ਦੀ ਗਿਣਤੀ ਜਿੰਨੀ ਹੈਗੀ ਆ, ਉਹਨੂੰ ਪੂਰੀ ਰੱਖਣ ਦੇ ਵਿੱਚ ਤੁਹਾਡੀ ਆਪਾਂ ਕਹਿ ਸਕਦੇ ਮਦਦ ਕਰ ਸਕਦਾ। ਜਿਹੜੇ ਦਾਣਿਆਂ ਨੇ ਖਤਮ ਹੋ ਜਾਣਾ ਹੁੰਦਾ, ਜਿਹੜੇ ਦਾਣਿਆਂ ਨੇ ਗਰਮੀ ਦੇ ਵਿੱਚ ਪਿਚਕ ਜਾਣਾ ਹੁੰਦਾ, ਉਹਨਾਂ ਦਾ weight stable ਰੱਖ ਸਕਦਾ। ਪੋਟਾਸ, ਨਾਈਟ੍ਰੋਜਨ ਤੁਹਾਡੀ ਫਸਲ ਨੂੰ ਹੌਲੀ ਹੌਲੀ ਲੱਗਣ ਵਾਲੀ ਇੱਕ ਤਾਕਤ ਇਹਨਾਂ ਦਿਨਾਂ ਦੇ ਵਿੱਚ ਜ਼ਰੂਰੀ ਆ, ਪਰ ਸੱਟੇ ਦੀ ਯੂਰੀਆ ਜ਼ਹਿਰ ਆ, ਇਹ ਵੀ ਧਿਆਨ ਰੱਖਿਓ। ਫਾਸਫੋਰਸ ਬਹੁਤ ਜ਼ਰੂਰੀ ਆ ਦਾਣਾ ਬਣਨ ਵਾਸਤੇ, ਸੈੱਲ ਸੇਵ ਬਣਨ ਵਾਸਤੇ, ਅਤੇ ਨਾਲ ਦੀ ਨਾਲ ਬੋਰੋਨ ਪਰ ਪਰਾਗਣ ਵਾਸਤੇ ਉਹ ਵੀ ਐਡ ਕਰ ਲਿਆ ਕਰੋ। ਉਹਦੀ ਡੋਜ਼ ਤੁਸੀਂ ਸੱਤਰ ਤੋਂ ਅੱਸੀ ਗ੍ਰਾਮ ਹੀ ਰੱਖਣੀ ਆ, ਐਂਡ ਟੂ ਐਂਡ ਸੌ ਗ੍ਰਾਮ ਜੇਕਰ ਡੇਢ ਸੌ ਲੀਟਰ ਪਾਣੀ ਲਾਉਂਦੇ ਹੋ ਤਾਂ। ਆਮ ਖਾਸ ਸੌ ਕੁ ਲੀਟਰ ਪਾਣੀ ਵੀ ਲਾ ਰਿਹਾ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਭਰਾ, ਤਾਂ ਕਿਲੋ ਕੁ ਐਨ ਪੀ ਕੇ ਜੇ ਵਰਤ ਲਿਓ ਕੋਈ ਵੀ ਜ਼ੀਰੋ ਪੰਜਾ ਚੌਂਤੀ ਜਾਂ ਤੇਰਾਂ ਜ਼ੀਰੋ ਪੰਤਾਲੀ, ਸੱਤਰ ਅੱਸੀ ਗ੍ਰਾਮ ਬੋਰਨ ਵਰਤ ਲਿਓ ਅਤੇ ਨੈਨੋ ਯੂਰੀਆ ਜਿਹੜੀ ਉਹ ਤਿੰਨ ਤੋਂ ਚਾਰ ਕਿੱਲਿਆਂ ਦੇ ਵਿੱਚ ਇੱਕ ਬੋਤਲ ਪਾ ਲਿਓ, ਤਾਂ ਅਗਲੇ ਦਿਨਾਂ ਵਾਸਤੇ ਤੁਹਾਡੀ ਕਣਕ ਆ ਜਿਹੜੀ ਉਹ ਸੇਫ ਹੋ ਜੂ। ਅੱਗੇ ਬਾਕੀ ਵਾਹਿਗੁਰੂ ਭਲੀ ਕਰਨ। ਮੌਸਮ ਪਿਛਲੇ ਸਾਲ ਦੀ ਤਰ੍ਹਾਂ ਜੇਕਰ ਅਨੁਕੂਲ ਬਣਿਆ ਰਿਹਾ ਤਾਂ ਝਾੜ ਇਸ ਵਾਰ ਵੀ ਵਾਹਿਗੁਰੂ ਸੁੱਖ ਰੱਖੇ ਕਣਕਾਂ ਦੇ ਬੰਪਰ ਆਉਣ ਦੀ ਉਮੀਦ ਆਪਾਂ ਕਰ ਸਕਦੇ ਹਾਂ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।